B B C Toronto show ਦੇ ਵਿੱਚ ਅੱਜ ਸਾਡੇ ਮਹਿਮਾਨ ਨੇ ਸਾਡੇ ਸਤਿਕਾਰਯੋਗ ਡਿਪਟੀ ਸੁਪਰਡੈਂਟ ਪੁਲਿਸ ਧਰਮਕੋਟ ਤੋਂ ਸਰਦਾਰ ਜਸਬਰਿੰਦਰ ਸਿੰਘ ਬਰਾੜ ਸਾਹਿਬ। ਆ ਮੇਰੇ ਖਿਆਲ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਡਿਪਟੀ ਸਾਹਿਬ ਨਾਲ ਗੱਲਬਾਤ ਕਰਨ ਜਾ ਰਿਹਾ। ਇਹ ਪ੍ਰੋਗਰਾਮ ਭਾਵੇਂ ਕਿ ਅਸੀਂ ਤਰਤਾਲੀ ਸਾਲ ਤੋਂ ਚਲਾ ਰਹੇ ਹਾਂ ਤੇ ਛੱਤੀ ਸਾਲ ਲਗਾਤਾਰ ਅਸੀਂ PUNJAB ਦੇ ਡੀਜੀਪੀ ਵੱਖ ਵੱਖ ਸਮੇਂ ਤੇ ਰਹੇ ਨੇ। ਅਸੀਂ ਹੈਲਪਲਾਈਨ ਚਲਾਈ ਤੁਹਾਡੀ ਮਦਦ ਦੇ ਵਾਸਤੇ। ਇਹ ਹੈਲਪਲਾਈਨ ਨੇ ਬਹੁਤ ਕੰਮ ਕੀਤਾ। ਕਾਨੂੰਨ ਦੇ ਮੁਤਾਬਕ ਜੋ ਕੰਮ ਕਰ ਸਕਦੇ ਹਾਂ ਉਹ ਕਰਨ ਦੀ ਕੋਸ਼ਿਸ਼ ਵਿੱਚ ਬਹੁਤ ਵੱਡੀ ਸਫਲਤਾ ਪ੍ਰਾਪਤ ਕੀਤੀ। ਤੁਸੀਂ ਜਾਣਦੇ ਹੋ ਕਿ ਇਹ ਇੱਕ ਐਸਾ ਸ਼ੋਅ ਹੈ ਜੋ ਕਿ ਹਿੰਦੁਸਤਾਨ ਭਾਰਤ ਦੀ ਆਵਾਜ਼ ਹੈ ਅਤੇ ਅਸੀਂ ਆਪਣੀ PUNJAB ਦੀ ਜਿਹੜੀ ਫੋਰਸ ਹੈ, ਪੁਲਿਸ ਫੋਰਸ ਹੈ ਜਾਂ ਕੈਨੇਡਾ ਦੀ ਫਰੀ ਪੁਲਿਸ ਫੋਰਸ ਹੈ, ਅਸੀਂ ਹਮੇਸ਼ਾ ਹੀ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਅਤੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦੇ ਹਾਂ। ਜੇ ਤੁਸੀਂ ਕ੍ਰਾਈਮ ਨੂੰ ਰੋਕਣਾ ਤਾਂ ਤੁਹਾਨੂੰ ਪੁਲਿਸ ਦਾ ਸਾਥ ਦੇਣਾ ਪਵੇਗਾ। ਅਫਸੋਸ ਹੈ ਕਿ ਸਾਡੇ ਜਿੰਨੇ ਅਸੀਂ ਪੰਜਾਬੀ ਲੋਕ ਹੈ, ਸਾਡੇ ਇੱਕ ਜ਼ਿਹਨ ਦੇ ਵਿੱਚ ਬਹੁਤ ਮਾੜਿਆ ਇੱਕ ਸਾਡਾ ਸੁਭਾਅ ਆ ਕਿ ਜੇ ਕੋਈ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦੇਵੇ ਕਿ ਇਹ ਤਾਂ ਜੀ ਪੁਲਿਸ ਦਾ ਟਾਊਟ ਹੈ, ਇਹ ਤੁਸੀਂ ਸ਼ਬਦ ਨੂੰ ਕੱਟ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਜੋ ਦਿਨ ਦੇਖਣੇ ਪੈ ਰਹੇ ਆਪਾਂ ਨੂੰ ਕੈਨੇਡਾ ਦੇ ਵਿੱਚ, ਇਹ ਵਰਸ ਹੋ ਜਾਣੇ ਆ, ਵਰਸ ਹੋ ਰਹੇ ਨੇ। ਜਿੰਨਾ ਕ੍ਰਾਈਮ ਬਾਹਰਲੇ ਦੇਸ਼ਾਂ ਵਿੱਚ ਆ, ਪੰਜਾਬੀ ਕਮਿਊਨਿਟੀ ਜਿੱਥੇ ਵਸਦੀ ਆ, ਓਨਾ ਕ੍ਰਾਈਮ ਅੱਜਕੱਲ੍ਹ PUNJAB ਦੇ ਵਿੱਚ ਨਹੀਂ ਹੈ। ਓਨਾ ਨਸ਼ਾ PUNJAB ਦੇ ਵਿੱਚ ਵੇਚਿਆ ਤੇ ਕੰਜ਼ਿਊਮ ਨਹੀਂ ਹੋ ਰਿਹਾ। ਉਹ ਸਿਰਫ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਦਾ ਸਿਰਫ ਤੁਹਾਨੂੰ ਪਤਾ ਕੋਈ ਨਾ ਕੋਈ ਏਜੰਡਾ ਹੁੰਦਾ, ਰੌਲਾ ਪਾਉਣਾ, ਲੋਕਾਂ ਨੂੰ ਕਿਵੇਂ ਮਗਰ ਲਾਉਣਾ। ਸੋ ਮੈਂ ਕਿਸੇ ਪਾਰਟੀ ਦਾ ਸਪੋਕਸਮੈਨ ਨਹੀਂ ਹੈ। ਮੈਂ ਆਪਣੇ ਭਾਰਤ ਅਤੇ ਜਿਹੜੀਆਂ ਵੱਖ-ਵੱਖ ਏਜੰਸੀਆਂ ਨੇ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਦਿਨ ਪਰ ਰਾਤ ਇੱਕ ਕਰਦੇ ਨੇ। ਪੁਲਿਸ ਦੀ ਜੌਬ ਜਿਹੜੀ ਹੈ ਉਹ ਤੁਹਾਡੀ ਸੇਫਟੀ ਵਾਸਤੇ ਤਤਪਰ ਰਹਿੰਦੇ ਨੇ ਪੁਲਿਸ ਅਫਸਰ ਸਾਹਿਬਾਨ। ਜਦੋਂ ਪੁਲਿਸ ਦੀ ਵਰਦੀ ਪਹਿਨਦਾ ਹੈ ਪੁਲਿਸ ਅਫਸਰ, ਤੁਹਾਡੇ ਪਰਿਵਾਰ ਦੇ ਮੈਂਬਰ, ਤੁਹਾਡਾ ਘਰ ਦਾ ਮੈਂਬਰ, ਤਾਇਆ, ਚਾਚਾ, ਤੁਹਾਡਾ ਪਿਤਾ ਜੀ, ਤੁਹਾਡੇ ਮਾਸੜ ਜੀ, ਤੁਹਾਡਾ ਕੋਈ ਵੀ ਪਰਿਵਾਰ ਦਾ ਮੈਂਬਰ ਹੋ ਸਕਦਾ ਪੁਲਿਸ ਦੇ ਵਿੱਚ, ਤਾਂ ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ ਕਿੰਨੀ ਸਖਤ ਡਿਊਟੀ ਹੈ। ਲੋਕ ਹਰ ਤਰ੍ਹਾਂ ਦੇ ਮਿਲਦੇ ਨੇ, ਹਰ ਤਰ੍ਹਾਂ ਦਾ ਮੀਡੀਆ ਆ। ਜਿਹੜੇ ਲੋਕ ਕ੍ਰਾਈਮ ਕਰਦੇ ਨੇ ਉਹ ਤੁਸੀਂ ਜਾਣਦੇ ਹੋ ਕਿ ਉਹ ਕਦੇ ਵੀ ਪੁਲਿਸ ਨੂੰ ਲਾਈਕ ਨਹੀਂ ਕਰਨਗੇ ਅਤੇ ਆਮ ਤੌਰ ਤੇ ਕਹਿੰਦੇ ਆ ਕਿ ਮੀਡੀਆ ਵਾਲੇ ਦੇ ਨਾਲ ਅਤੇ ਪੁਲਿਸ ਵਾਲੇ ਨਾਲ ਦੋਸਤੀ ਅਤੇ ਦੁਸ਼ਮਣੀ ਜਿਹੜੀ ਬਹੁਤ ਮਾੜੀ ਹੈ, ਕਿਉਂਕਿ ਅਸੀਂ ਖਬਰਾਂ ਲਾਉਣੀਆਂ ਜਦੋਂ ਖਬਰ ਕੋਈ ਆਉਂਦੀ ਹੈ ਤੇ ਪੁਲਿਸ ਵਾਲਿਆਂ ਨੇ ਚੋਰ ਨੂੰ ਫੜਨਾ ਹੈ ਜਦੋਂ ਉਹ ਚੋਰੀ ਕਰਦਾ ਹੈ। ਤੇ ਜਿਸ ਕਰਕੇ ਅਕਸਰ ਸਾਡੇ ਲੋਕ ਕਹਿੰਦੇ ਆ ਕਿ ਮੀਡੀਆ ਹੋਇਆ ਤੇ ਪੁਲਿਸ ਵਾਲੇ ਹੋਵੇ, ਇਹਨਾਂ ਨਾਲ ਦੋਸਤੀ ਨਹੀਂ ਚਾਹੀਦੀ। ਜੇ ਤੁਸੀਂ ਸਾਡੇ ਨਾਲ ਆਪਸ ਵਿੱਚ ਤਾਲਮੇਲ ਨਹੀਂ ਰੱਖੋਗੇ ਤੇ ਕ੍ਰਾਈਮ ਜਿਹੜਾ ਕਿਵੇਂ ਰੁਕੂਗਾ? ਜੇ ਤੁਸੀਂ ਕ੍ਰਾਈਮ ਦੀ ਭਿਣਕ ਤੁਹਾਨੂੰ ਪੈਂਦੀ ਹੈ ਤਾਂ ਤੁਸੀਂ ਦੱਸੋ ਤਾਂ ਕ੍ਰਾਈਮ ਤਦ ਰੁਕ ਸਕਦਾ ਹੈ। ਇਹ ਬਹੁਤ ਜ਼ਰੂਰੀ ਹੈ। ਆਓ ਅਸੀਂ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਡਿਪਟੀ ਸੁਪਰਡੈਂਟ ਪੁਲਿਸ ਸਾਹਿਬ, ਜਿਹੜੇ ਪੁਲਿਸ ਅਫਸਰ ਸਾਹਿਬਾਨ ਨੇ, ਉਹਨਾਂ ਨੂੰ ਅਸੀਂ welcome ਕਰਦੇ ਹਾਂ। ਸਭ ਤੋਂ ਪਹਿਲਾਂ ਡਿਪਟੀ ਸਾਹਿਬ ਜਸਬਰਿੰਦਰ ਸਿੰਘ ਬਰਾੜ ਸਾਹਿਬ, ਤੁਹਾਨੂੰ ਸਭ ਤੋਂ ਪਹਿਲਾਂ ਇਹ ਰੇਡੀਓ ਟੈਲੀਵਿਜ਼ਨ ਸ਼ੋਅ ਦੁਨੀਆ ਦੇ ਵਿੱਚ ਇਸ ਵੇਲੇ ਕੋਈ ਚਾਲੀ ਕੰਟਰੀਆਂ 'ਚ ਅਸੀਂ ਕਵਰ ਕਰ ਰਹੇ, ਵਰਲਡ ਵਾਈਡ ਲਾਈਵ ਟੈਲੀਕਾਸਟ ਹੋ ਰਿਹਾ। ਮੈਂ ਹਾਂ JOGINDERBASSI. ਡਿਪਟੀ ਸਾਹਿਬ, ਆਪ ਜੀ ਨੂੰ ਸਭ ਤੋਂ ਪਹਿਲਾਂ ਜੀ ਆਇਆਂ, ਸਤਿ ਸ੍ਰੀ ਅਕਾਲ ਕਬੂਲ ਕਰੋ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਰਾੜ ਸਾਹਿਬ, ਆਗਿਆ ਦਿਓਗੇ, ਅੱਜ ਅਸੀਂ ਗੱਲਬਾਤ ਕਰਨੀ ਚਾਹੁੰਦੇ ਕਿ ਇੱਕ ਸਾਧ ਨੂੰ ਜੋ ਸਜ਼ਾ ਹੋਈ ਹੈ ਦਸ ਸਾਲ ਦੀ, ਇਸ ਸਾਧ ਨੇ ਕੀ ਕੀ ਕਾਰੇ ਕੀਤੇ ਤੇ ਬਲਾਤਕਾਰ ਕਿਵੇਂ ਕੀਤਾ। ਡਿਪਟੀ ਸਾਹਿਬ, ਤੁਸੀਂ ਥੋੜ੍ਹਾ ਜਿਹਾ ਡਿਟੇਲ ਵਿੱਚ ਦੱਸੋਗੇ? ਕੱਲ ਆਪਣੀ ਗੱਲਬਾਤ ਹੋਣੀ ਸੀ ਕਿਉਂਕਿ ਕੱਲ ਕਾਫੀ ਰੁਝੇਵੇਂ ਸੀ ਆਪ ਜੀ ਨੂੰ, ਜਿਸ ਕਰਕੇ ਇਸ ਗੱਲਬਾਤ ਨੂੰ ਪੋਸਟਪੋਨ ਕਰਨਾ ਪਿਆ। ਜੀ
ਹਾਂਜੀ, ਇਹ ਨਾ ਜੀ ਸਾਡੇ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਪੁਲਿਸ ਸਟੇਸ਼ਨ ਮਹਿਣਾ ਪੈਂਦਾ ਜੀ।
ਜੀ
ਪੁਲਿਸ ਸਟੇਸ਼ਨ ਮਹਿਣੇ ਦੇ ਅੰਦਰ ਇੱਕ ਰਾਣੀ ਵਾਲਾ ਖੂਹ ਦੀ ਇੱਕ ਲੜਕੀ ਜੋ ਜਗਰਾਉਂ ਦੀ ਰਹਿਣ ਵਾਲੀ ਸੀ, ਉਹਨੇ ਸਾਡੇ ਪਾਸ ਜਿਹੜੀ ਕੰਪਲੇਂਟ ਕਰਾਈ ਸੀ ਅਠਾਰਾਂ ਨੌ ਚੌਵੀ ਨੂੰ ਕਿ ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਹੈ ਕਿ ਇਹ ਉਸ ਨੂੰ ਇੱਥੋਂ ਲੈ ਗਿਆ ਸੀਗਾ ਕਿ ਮੈਂ ਤੁਹਾਨੂੰ ਡਰੋਲੀ ਭਾਈ ਜਿਹੜਾ ਮੱਥਾ ਟਿਕਾ ਕੇ ਲੈ ਕੇ ਆਉਣਾ।
ਜੀ, ਜੀ ਜੀ।
ਇਹਦੀ ਉੱਥੇ ਜਗਰਾਉਂ ਜਿਹੜੀ ਪੁਲ ਨਹਿਰ ਦੇ ਕੋਲੇ ਅਖਾੜਾ ਬਣਾਇਆ, ਉੱਥੇ ਠਾਠ ਬਣਾਈ ਹੈ ਬਾਬੇ ਦੀ।
ਹੂੰ ਹੂੰ
ਸੋ ਇਹ ਉੱਥੇ ਲੈ ਕੇ ਗਿਆ ਸੀ ਉਸ ਨੂੰ, ਲੜਕੀ ਨੂੰ ਉੱਥੇ ਹੋਟਲ ਦੇ ਵਿੱਚ ਬੁੱਗੀਪੁਰੇ ਚੌਂਕ ਦੇ ਨੇੜੇ ਇਹਨੂੰ ਪ੍ਰਸ਼ਾਦਾ ਛਕਾਉਣ ਦੇ ਬਹਾਨੇ ਰੂਮ ਦੇ ਵਿੱਚ ਲੈ ਗਿਆ। ਉੱਥੇ ਜਿਹੜੀ ਪੀੜਤਾ ਲੜਕੀ ਦੀਆਂ ਇਹਨੇ ਅਸ਼ਲੀਲ ਜਿਹੜੀਆਂ ਫੋਟੋਆਂ ਵਗੈਰਾ ਖਿੱਚ ਲਈਆਂ ਅਤੇ ਉਸ ਤੋਂ ਬਾਅਦ ਇਹਨੂੰ ਇਸ ਗੱਲ ਦਾ ਦਬਾਅ ਪਾਉਣ ਲੱਗ ਗਿਆ ਕਿ ਮੇਰੇ ਨਾਲ ਸਰੀਰਕ ਜਿਹੜੇ ਸੰਬੰਧ ਬਣਾਓ।
ਹੂੰ ਜੀ।
ਸੋ ਲੜਕੀ ਨੂੰ ਜਿਹੜੇ ਇਹਨੇ ਦਬਾਅ ਪਾ ਕੇ ਉਹਦੇ ਨਾਲ ਜ਼ਬਰਦਸਤੀ ਜਿਹੜਾ ਜਬਰ ਜਨਾਹ ਕੀਤਾ।
ਹੂੰ
ਉਸ ਤੋਂ ਬਾਅਦ ਲੜਕੀ ਦੀ ਕੰਪਲੇਂਟ ਦੇ ਉੱਪਰ ਅਸੀਂ ਬਹੱਤਰ ਜਿਹੜੀ ਐਫ ਆਈ ਆਰ ਹੈਗੀ ਅਠਾਰਾਂ ਨੌ ਚੌਵੀ ਦੇ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਪੰਜ ਸੌ ਛੇ ਆਈ ਪੀ ਸੀ ਥਾਣਾ ਮਹਿਣਾ, ਉਸ ਸਮੇਂ ਦੇ ਸਾਡੇ lady S H O Arshpreet Kaur ਲੱਗੇ ਸੀ, ਉਹਨਾਂ ਨੇ ਬਿਆਨ ਲਿਖ ਕੇ ਜਿਹੜਾ ਇਹਦਾ ਮੁਕੱਦਮਾ ਦਰਜ ਕੀਤਾ ਜੀ।
ਹੂੰ
ਐਫ ਆਈ ਆਰ ਦਰਜ ਕਰਨ ਤੋਂ ਬਾਅਦ ਲੜਕੀ ਦਾ ਉੱਨੀ ਨੌ ਚੌਵੀ ਨੂੰ ਜਿਹੜਾ ਇਹਦਾ ਮੈਡੀਕਲ ਵਗੈਰਾ ਕਰਵਾਇਆ ਗਿਆ।
ਜੀ।
ਫਿਰ ਮੈਡੀਕਲ ਤੋਂ ਬਾਅਦ ਜਿਹੜਾ ਇਹ ਬਾਬਾ ਆਲਰੇਡੀ ਇਹਦੇ ਉੱਪਰ ਇੱਕ ਸੌ ਚੁਰਾਸੀ number F I R city Jagraon ਥਾਣੇ ਦੀ ਪਹਿਲਾਂ ਦਰਜ ਹੋ ਚੁੱਕੀ ਸੀ।
ਜੀ।
ਇਹ ਕੋਈ ਲੇਡੀ ਲੁਧਿਆਣੇ ਦੀ ਰਹਿਣ ਵਾਲੀ ਸੀ, ਉਸਨੇ ਇਹਦੇ ਉੱਪਰ ਇੱਕ ਐਫ ਆਈ ਆਰ ਦਰਜ ਕਰਵਾਈ ਸੀ, ਜਿਹਦੇ ਨਾਲ ਵੀ ਇਸ ਤਰ੍ਹਾਂ ਵਿਆਹ ਦਾ ਝਾਂਸਾ ਦੇ ਕੇ ਜਿਹੜਾ ਇਹ ਜਬਰ ਜਨਾਹ ਵਗੈਰਾ ਕਰਦਾ ਰਿਹਾ ਸੀ। ਸੋ ਉਸੇ ਕਰਕੇ ਇਹ ਜਿਹੜਾ ਬਾਬਾ ਜੇਲ੍ਹ ਦੇ ਵਿੱਚ ਸੀਗਾ ਗੋਇੰਦਵਾਲ ਸਾਹਿਬ ਸੋ ਇਹਨੂੰ ਗੋਇੰਦਵਾਲ ਸਾਹਿਬ ਤੋਂ ਜਿਹੜਾ ਅਸੀਂ ਪ੍ਰੋਟੈਕਸ਼ਨ ਵਾਰੰਟ ਇਹਦਾ ਜਾਰੀ ਕਰਵਾਇਆ ਗਿਆ।
ਜੀ।
ਵੀਹ ਨੌ ਚੌਵੀ ਨੂੰ ਅਸੀਂ ਪ੍ਰੋਟੈਕਸ਼ਨ ਵਾਰੰਟ ਤੋਂ ਲਿਆ ਕੇ ਇਹਦੀ ਬਾਬੇ ਦੀ ਜਿਹੜੀ ਅਰੈਸਟ ਪਾਈ। ਅਰੈਸਟ ਪਾਉਣ ਤੋਂ ਬਾਅਦ ਇਹਦਾ ਜਿਹੜਾ ਅਸੀਂ ਪੂਰੀ ਤਫਤੀਸ਼ ਬੜੀ ਸੁਚੱਜੇ ਢੰਗ ਨਾਲ ਕੀਤੀ, ਇਹਦੇ ਜਿਹੜੇ ਪ੍ਰੂਫ ਸਬੂਤ ਸਾਰੇ ਇਕੱਠੇ ਕੀਤੇ ਗਏ ਜੀ।
ਜੀ।
ਉਸ ਤੋਂ ਬਾਅਦ ਇਹਦਾ ਜਿਹੜਾ ਚਲਾਨ ਪੇਸ਼ ਅਦਾਲਤ ਕੀਤਾ ਗਿਆ। ਸੋ ਜਿਹੜੇ ਸਾਡੇ ਮਾਨਯੋਗ ਜੱਜ ਸਾਹਿਬ ਸ਼੍ਰੀ ਬਿਸ਼ਨ ਸਰੂਪ ਜੀ ਨੇ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਮੋਗਾ, ਉਹਨਾਂ ਦੀ ਅਦਾਲਤ ਦੇ ਵਿੱਚ ਇਹਦੀ ਸੁਣਵਾਈ ਹੋਈ।
ਜੀ ਜੀ ਜੀ।
ਸੁਣਵਾਈ ਹੋਣ ਤੋਂ ਬਾਅਦ ਜਿਹੜਾ ਪੰਜ ਇੱਕ ਛੱਬੀ ਨੂੰ ਜਿਹੜਾ ਇਸ ਨੂੰ ਬਾਰਾਂ ਸਾਲ ਦੀ ਸਜ਼ਾ ਹੋਈ ਹੈ ਜੀ। ਦਸ ਸਾਲ ਦੀ ਸਜ਼ਾ ਜਿਹੜੀ ਇਹਨੂੰ ਇਹਦੇ ਵਿੱਚ ਤਿੰਨ ਸੌ ਛਿਹੱਤਰ ਦੇ ਵਿੱਚ ਹੋਈ ਹੈ ਤੇ ਪੰਜ ਸੌ ਛੇ ਦੇ ਵਿੱਚ ਸਜ਼ਾ ਹੋਈ ਹੈ।
ਜੀ।
ਤੇ ਕੁਛ ਇਹਨੂੰ ਜਿਹੜਾ ਪੰਜਾਹ ਹਜ਼ਾਰ ਇੱਕ ਦੇ ਵਿੱਚ ਫਾਈਨ ਤੇ ਪੰਜ ਸੌ ਛੇ ਦੇ ਵਿੱਚ ਜਿਹੜਾ ਪੰਜ ਹਜ਼ਾਰ ਰੁਪਇਆ ਫਾਈਨ, ਕੁੱਲ ਪਚਵੰਜਾ ਹਜ਼ਾਰ ਰੁਪਇਆ ਜਿਹੜਾ ਇਹਨੂੰ ਫਾਈਨ ਪਾਇਆ ਗਿਆ।
ਜੀ।
ਸੋ ਇਹਨੂੰ ਬਾਰਾਂ ਸਾਲ ਦੀ ਇਹ ਸਜ਼ਾ ਜਿਹੜੀ ਇਹ ਹੁਣ ਲੁਧਿਆਣੇ ਜਿਹੜਾ ਜੇਲ੍ਹ ਦੇ ਵਿੱਚ ਇਹ ਕੱਟ ਰਿਹਾ ਜੀ ਆਪਣੀ।
ਐਸੀ ਡਿਪਟੀ ਸਾਹਿਬ, ਇਹ ਇੱਕ ਕਰਮੀ ਤੇ ਜ਼ਾਲਮ ਸਾਧ ਦਾ ਨਾਮ ਕੀ ਹੈ ਅਤੇ ਇਹ ਕਿੱਥੋਂ ਦੇ ਰਹਿਣ ਵਾਲਾ ਤੇ ਇਹਦਾ ਉਮਰ ਕਿੰਨੀ ਹੈ ਤੇ ਇਹਦਾ ਹੁਲੀਆ ਥੋੜੇ ਦੱਸੋਗੇ, ਤੇ ਇੱਕ ਇਹਦਾ ਜਿਹੜਾ ਪਿਛਲਾ ਜਿਹੜਾ ਰਿਕਾਰਡ ਆ ਉਹ ਕੀ ਬੋਲਦਾ ਆ? ਇੱਕ ਕੋਈ ਪਹਿਲਾਂ ਵੀ ਇਹ ਇਹੋ ਜਿਹਾ ਇੱਕ ਕਰਮ ਜਾਂ ਫਿਰ ਕੁਝ ਪਹਿਲਾਂ ਵੀ ਇਹਨੇ ਇਹਦੇ ਉੱਪਰ ਕੋਈ ਕੇਸ ਚੱਲਦੇ ਨੇ?
ਹਾਂਜੀ, ਇਹਦਾ ਵੈਸੇ ਤਾਂ ਨਾਮ ਹੈਗਾ ਜੀ ਬਾਬਾ ਬਲਜਿੰਦਰ ਸਿੰਘ ਹੈ ਜੀ, ਸਾਨੂੰ ਬਲਵੀਰ ਸਿੰਘ ਹੈ। Manpur P S Khamano district Fatehgarh Sahib ਦੇ ਵਿੱਚ ਇਹਦਾ ਪਿੰਡ ਹੈ। ਸੋ ਇਹ ਇਹਦੀ ਉਮਰ ਤਰਤਾਲੀ ਸਾਲ ਦੀ ਹੈ ਜੀ।
ਜੀ।
ਸੋ ਇਹਦਾ ਹੁਲੀਆ ਜਿਵੇਂ ਬਾਬਾ ਜੀ ਦਾ ਹੁੰਦਾ ਉਸੇ ਤਰ੍ਹਾਂ ਇਹਨੇ ਦਾੜਾ ਪ੍ਰਕਾਸ਼ ਕੀਤਾ, ਉੱਪਰ ਦਮਾਲਾ ਬੰਨ੍ਹ ਕੇ ਰੱਖਦਾ ਸਿਰ ਦੇ ਉੱਪਰ।
ਹੂੰ ਹੂੰ
ਸੋ ਹਾਂਜੀ, ਇਸ ਕਰਕੇ ਇਹਦੇ ਉੱਪਰ ਪਹਿਲਾਂ ਵੀ ਜਿਹੜੇ ਸਿਟੀ ਜਗਰਾਉਂ ਵੀ ਪਰਚਾ ਦਰਜ ਹੋਇਆ, ਹੋ ਸਕਦਾ ਹੋਰ ਵੀ ਜਿਹੜਾ ਆਪਾਂ ਜਗਰਾਉਂ ਤੋਂ ਜੇ ਇਹਦਾ ਰਿਕਾਰਡ ਪੜਤਾਲ ਕਰਾਈਏ, ਹੋ ਸਕਦਾ ਹੋਰ ਵੀ ਇਹਦੇ ਤੇ ਐਫ ਆਈ ਆਰ ਵਗੈਰਾ ਕੋਈ ਹੋ ਸਕਦੀ ਹੈ।
ਹੂੰ
ਸੋ ਅਸੀਂ ਇਹਨੂੰ ਜਿਹੜਾ ਸਾਡੇ ਪਾਸ ਜਿਹੜਾ ਮਹਿਣੇ ਪੁਲਿਸ ਸਟੇਸ਼ਨ ਪਰਚਾ ਦਰਜ ਹੋਇਆ, ਉਹਦੇ ਵਿੱਚ ਅਸੀਂ ਇਹਨੂੰ ਪਹਿਲਾਂ ਹੀ ਇਹ ਜੇਲ੍ਹ ਦੇ ਵਿੱਚ ਸੀਗਾ ਗੋਇੰਦਵਾਲ ਸਾਹਿਬ, ਅਸੀਂ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਲਿਆ ਕੇ ਹੀ ਜਿਹੜਾ ਇਹਨੂੰ ਇੱਥੇ ਪੇਸ਼ ਅਦਾਲਤ ਕੀਤਾ ਗਿਆ ਸੀ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਇਹ ਔਂਤਰਾ ਬਾਬਾ, ਮੇਰੇ ਕਹਿਣ ਦਾ ਭਾਵ ਹੈ ਕਿ ਔਂਤਰਾ ਸ਼ਬਦ ਬਹੁਤ ਪੁਰਾਣਾ ਸ਼ਬਦ, ਬਹੁਤ ਘੱਟ ਵਰਤੋਂ ਵਿੱਚ ਲਿਆਂਦਾ ਜਾਂਦਾ ਅੱਜ ਕੱਲ੍ਹ। ਇਹ ਬਾਬਾ ਸ਼ਾਦੀਸ਼ੁਦਾ ਹੈ ਜਾਂ ਇਹਦਾ ਕੋਈ ਜਵਾਕ ਵੀ ਹੈ, ਬੱਚਿਆਂ ਵਾਲਾ ਇਹ?
ਹਾਂਜੀ, ਮੇਰਾ ਖਿਆਲ ਹੈ ਸ਼ਾਦੀਸ਼ੁਦਾ ਹੀ ਹੈ ਜੀ, ਫੋਰਟੀ ਥ੍ਰੀ ਈਅਰ ਓਲਡ ਹੈਗਾ ਜੀ, ਇਹ ਸ਼ਾਦੀਸ਼ੁਦਾ ਹੀ ਹੈਗਾ ਬਾਬਾ।
ਤਾਂ ਇਹਨਾਂ ਨੇ ਬੱਚਿਆਂ ਬਾਰੇ ਵੀ ਜਾਣਕਾਰੀ ਹੈ ਆਪ ਜੀ ਕੋਲ ਕਿ?
ਨਹੀਂ ਨਹੀਂ, ਇਹਦੇ ਬਾਰੇ ਨਹੀਂ ਜੀ ਮੈਨੂੰ, ਕਿਉਂਕਿ ਇਹ ਏਰੀਆ ਸਿਟੀ ਜਗਰਾਉਂ ਦਾ ਪੈਂਦਾ ਸੀਗਾ ਜਿੱਥੇ ਇਹਨਾਂ ਦੀ ਠਾਠ ਬਣਾਈ ਸੀ।
ਜੀ।
ਸੋ ਉਹਦੇ ਬਾਰੇ ਤਾਂ ਫਿਰ ਜ਼ਿਆਦਾ ਸਿਟੀ ਜਗਰਾਉਂ ਵਾਲੇ ਹੀ ਦੱਸ ਸਕਦੇ ਨੇ ਜੀ।
ਜੀ ਡਿਪਟੀ ਸਾਹਿਬ, ਦੇਖਿਆ ਜਾਵੇ ਕਿ ਤੁਹਾਡੇ ਵਾਸਤੇ, ਹਰ ਪੁਲਿਸ ਵਾਸਤੇ, ਹਰ ਦੇਸ਼ ਦੇ ਵਿੱਚ ਚੁਣੌਤੀ ਭਰਿਆ ਤੁਹਾਨੂੰ ਹਰ ਦਿਨ ਕੀ ਹਰ ਟਾਈਮ ਕਿਸੇ ਵੇਲੇ ਵੀ ਘੰਟੀ ਕਿਸੇ ਪਾਸੇ ਵੀ ਖੜਕ ਜਾਂਦੀ ਹੈ। ਕ੍ਰਾਈਮ ਜਿਹੜਾ ਆ ਦੇਸ਼ ਵਿਦੇਸ਼ ਦੇ ਵਿੱਚ ਦਿਨ ਬ ਦਿਨ ਵੱਧਦਾ ਜਾ ਰਿਹਾ ਆ। ਤੁਸੀਂ ਜਾਣਦੇ ਹੋ ਕਿ ਗੈਂਗਸਟਰ ਜਿਹੜੇ ਨੇ ਉਹ ਬਹੁਤ ਵੱਡਾ ਦੇਖਿਆ ਜਾਵੇ ਆਪਣਾ ਨੈਟ ਜਿਹੜਾ ਆ ਉਹ ਜਾਲ ਵਿਛਾ ਚੁੱਕੇ ਨੇ ਦੁਨੀਆ ਦੇ ਕੋਨੇ ਕੋਨੇ ਵਿੱਚ। ਉਸ ਦੇ ਬਾਵਜੂਦ ਵੀ ਪੁਲਿਸ ਫੋਰਸ ਜਿਹੜੀ ਹੈ ਬਹੁਤ ਦੇਖਿਆ ਜਾਵੇ ਕਿ ਸਖਤ ਮਿਹਨਤ ਕਰ ਰਹੀ ਹੈ। ਔਰ ਡਿਪਟੀ ਸਾਹਿਬ, ਮੇਰੇ ਖਿਆਲ ਕਿ ਕੋਈ ਵੀ ਐਸਾ ਦਿਨ ਨਹੀਂ ਹੋਣਾ ਜਿਹੜਾ ਦਿਨ ਤੁਹਾਡੇ ਲਈ ਤੁਹਾਡੇ ਜ਼ਿੰਦਗੀ ਦੇ ਵਿੱਚ ਚੈਲੰਜ ਵਾਲਾ ਨਾ ਦਿਨ ਹੁੰਦਾ ਹੋਵੇ ਔਰ ਜਿਸ ਦਿਨ ਦੇ ਵਿੱਚ ਕੋਈ ਨਾ ਕੋਈ ਐਸਾ ਕਾਰਾ ਕਿਸੇ ਨੇ ਨਾ ਕੀਤਾ ਹੋਵੇ ਔਰ ਵੱਖ-ਵੱਖ ਤਰ੍ਹਾਂ ਦੇ ਕ੍ਰਾਈਮ ਵੱਖ-ਵੱਖ ਸਮੇਂ ਤੇ ਜਿਹੜੇ ਲੋਕ ਕਰਦੇ ਨੇ ਔਰ ਉਹਨਾਂ ਨੂੰ ਫਿਰ ਫੜਨਾ, ਜੇ ਨਾ ਫੜਿਆ ਜਾਵੇ ਫਿਰ ਲੋਕ ਜਿਹੜੇ ਨੇ ਪ੍ਰੋਟੈਸਟ ਕਰਨ ਲੱਗ ਪੈਂਦੇ ਨੇ, ਜੇ ਫੜ ਲਿਆ ਤਾਂ ਵੀ ਪ੍ਰੋਟੈਸਟ ਕਰਦੇ ਨੇ, ਜੇ ਨਹੀਂ ਫੜਿਆ ਤਾਂ ਵੀ ਪ੍ਰੋਟੈਸਟ ਕਰਦੇ ਨੇ। ਮੈਂ ਹੈਰਾਨ ਹਾਂ ਕਿ ਤੁਸੀਂ ਕਿਵੇਂ ਕਿਸ ਤਰ੍ਹਾਂ ਆਪਣੀ ਇਸ ਪੋਸਟ ਨੂੰ, ਆਪਣੀ ਇਸ ਡਿਊਟੀ ਨੂੰ ਨਿਭਾਉਂਦੇ ਹੋ। ਮੈਂ ਕਈ ਵਾਰੀ ਸੋਚਦਾ ਹਾਂ ਕਿ ਕਿੰਨੀ ਸਖਤ ਜੌਬ ਹੈ, ਪਰ ਉਹਦੇ ਬਾਵਜੂਦ ਵੀ ਲੋਕ ਫਿਰ ਵੀ ਐਪਰੀਸ਼ੀਏਟ ਨਹੀਂ ਕਰਦੇ। ਔਰ ਲੋਕਾਂ ਦੀ ਸੁਰੱਖਿਆ ਵਾਸਤੇ ਤੁਸੀਂ ਦਿਨ ਪਰ ਰਾਤ, ਇਸ ਵੇਲੇ ਟੈਂਪਰੇਚਰ ਤੁਸੀਂ ਦੇਖ ਲਓ ਕਿ ਕਿੰਨਾ ਮਾਈਨਸ ਦੇ ਲਗਭਗ ਗਿਆ ਹੋਇਆ, ਔਰ ਰਾਤਾਂ ਨੂੰ ਵੀ ਨਾਕੇ ਲਾਉਂਦੇ ਹੋ, ਦਿਨ ਪਰ ਰਾਤ ਇੱਕ ਕਰਦੇ ਹੋ ਅਤੇ ਵੱਖ ਵੱਖ ਤਰ੍ਹਾਂ ਦੀ ਪੈਨਿਕ ਜਿਹੜੀ ਹੈ ਪਵੇ ਤਾਂ ਤੁਸੀਂ ਲੋਕਾਂ ਨੂੰ ਅਰੈਸਟ ਕਰਦੇ ਹੋ। ਪਬਲਿਕ ਤੇ ਪੁਲਿਸ ਦੇ ਵਿੱਚ ਹਾਲੇ ਵੀ ਜਿਹੜੀ ਦੂਰੀ ਬਣੀ ਹੋਈ ਹੈ, ਇਹ ਜਿਹੜੀ ਦੂਰੀ ਆ ਜਿੰਨਾ ਚਿਰ ਖਤਮ ਨਹੀਂ ਹੁੰਦੀ, ਜਿੰਨਾ ਚਿਰ ਲੋਕ ਸਾਡੇ ਕੈਨੇਡਾ ਦੇ ਸਿਸਟਮ ਦੇ ਵਿੱਚ ਪੰਜਾਬੀਆਂ ਨੂੰ ਛੱਡ ਕੇ ਦੂਜੇ ਜਿਹੜੇ ਲੋਕ ਆ, ਡਿਪਟੀ ਸਾਹਿਬ ਤੁਸੀਂ ਸ਼ਾਇਦ ਆਏ ਹੋਵੋਗੇ ਕੈਨੇਡਾ ਵਿੱਚ ਜਾਂ ਨਹੀਂ, ਪਰ ਇਹ ਲੋਕ ਦੱਸ ਦਿੰਦੇ ਆ ਕਿ ਸਾਡੇ ਗੁਆਂਢ ਦੇ ਵਿੱਚ ਜਿਹੜਾ ਆ ਇਹ ਘਰ ਖਾਲੀ ਪਿਆ ਜਾਂ ਗੁਆਂਢ ਦੇ ਵਿੱਚ ਲਾਈਟਾਂ ਜਗਦੀ ਰਹਿੰਦੀਆਂ, ਕੋਈ ਆਉਂਦਾ ਜਾਂਦਾ ਹੈ ਨਹੀਂਗਾ, ਤਾਂ ਉੱਥੋਂ ਫਿਰ ਪੁਲਿਸ ਨੂੰ ਸ਼ੱਕ ਪੈਂਦੀ ਹੈ ਕਿ ਇੱਥੇ ਕੋਈ ਜ਼ਰੂਰ ਕਾਲਾ ਮਾਲਾ, ਉੱਥੇ ਫਿਰ ਸਮਝ ਲੈਂਦੀ ਹੈ ਪੁਲਿਸ ਕਿ ਜ਼ਰੂਰ ਇੱਥੇ ਕੋਈ ਨਾ ਕੋਈ ਚੀਜ਼ ਐਸੀ ਪ੍ਰੋਡਿਊਸ ਕੀਤੀ ਜਾ ਰਹੀ ਆ, ਸੱਚ ਲਾਈਕ ਭੰਗ ਵਗੈਰਾ। ਇਹ ਲੋਕਾਂ ਨੂੰ ਇੰਟਿਊਸ਼ਨ ਹੋ ਜਾਂਦੀ ਹੈ ਤੇ ਲੋਕ ਇਨਫਾਰਮ ਕਰਦੇ। ਪਰ ਇੱਥੇ Punjab ਦੇ ਵਿੱਚ ਇੱਕ ਸਮੱਸਿਆ ਆ ਕਿ ਲੋਕ ਪੁਲਿਸ ਨੂੰ ਜਾਣਕਾਰੀ ਬਹੁਤ ਘੱਟ ਦਿੰਦੇ ਆ। ਕਾਰਨ ਕੀ ਆ?
ਨਹੀਂ ਜੀ, ਦੇਖੋ ਹੁਣ ਜਿਹੜੀ ਪਹਿਲਾਂ ਜਿਹੜੀ ਪੁਲਿਸ ਹੁੰਦੀ ਸੀ ਜੀ, ਆਪਾਂ ਕਹਿ ਦਿੰਦੇ ਸੀ ਜਿਹੜੀ ਓਲਡ ਪੁਲਿਸਿੰਗ, ਉਹ ਹੁਣ ਅੱਜ ਕੱਲ੍ਹ ਬੰਦ ਹੋ ਗਈ ਹੈ ਜੀ।
ਹੂੰ
ਹੁਣ ਤਾਂ ਜਿਹੜੇ ਨਵੇਂ ਯੰਗ ਨਿਊ ਜਨਰੇਸ਼ਨ ਜਿਹੜੀ ਭਰਤੀ ਹੋਈ ਹੈ, ਹੁਣ ਉਹਨਾਂ ਦੀ ਜਿਹੜੀ ਪੜ੍ਹਾਈ ਦਾ ਲਿਖਾਈ ਦਾ ਬਹੁਤ ਜ਼ਿਆਦਾ ਫਰਕ ਹੈ।
ਹੂੰ
ਉਹ ਪਹਿਲਾਂ ਵਾਲੀ ਪੁਲਿਸ ਵਾਲਾ ਮਾਹੌਲ ਨਹੀਂ ਰਵੱਈਆ। ਹੁਣ ਜੇ ਕੋਈ ਸਾਡੇ ਕੋਲ ਪੁਲਿਸ ਸਟੇਸ਼ਨ ਜਾਂ ਕੋਈ ਮੇਰੇ ਆਫਿਸ ਦੇ ਵਿੱਚ ਆਉਂਦਾ, ਅਸੀਂ ਬਕਾਇਦਾ ਉਹਨਾਂ ਨੂੰ ਸਾਰਿਆਂ ਨੂੰ ਮਾਣ ਸਤਿਕਾਰ ਦਿੰਦੇ ਹਾਂ ਜੀ, ਉਹਨਾਂ ਨੂੰ ਬਕਾਇਦਾ ਚਾਹ ਪਾਣੀ ਪਿਆਉਂਦੇ ਹਾਂ।
ਜੀ।
ਜੇ ਕੋਈ ਸਾਡੇ ਪਾਸ ਕੋਈ ਲੇਡੀ ਵਗੈਰਾ ਆਉਂਦੀ ਹੈ ਜਾਂ ਕੋਈ ਉਹਦਾ ਬੱਚਾ ਨਸ਼ੇ 'ਤੇ ਲੱਗਿਆ ਹੁੰਦਾ, ਸੋ ਸਾਡੀ ਕੋਸ਼ਿਸ਼ ਇਹ ਨਹੀਂ ਹੁੰਦੀ ਕਿ ਅਸੀਂ ਉਹਨੂੰ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਸੁੱਟਣਾ, ਅਸੀਂ ਉਹਦੀ ਕਾਉਂਸਲਿੰਗ ਕਰਦੇ ਹਾਂ ਬਕਾਇਦਾ।
ਜੀ।
ਅਸੀਂ ਉਹਨੂੰ ਜਿਹੜਾ ਨਸ਼ਾ ਮੁਕਤ ਸੈਂਟਰ ਦੇ ਵਿੱਚ ਦਾਖਲ ਕਰਾਉਂਦੇ ਹਾਂ। ਅਸੀਂ ਜਿਹੜੀ ਆਪਣੇ ਜਿਹੜੀ ਐਨ ਜੀ ਓਜ਼ ਨੇ ਹੈਗੀਆਂ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਉਹ ਜਿਹੜਾ ਬੱਚੇ ਦੀ ਚਲੋ ਹੁੰਦਾ ਵੀ ਇਹਦੀ ਜ਼ਿੰਦਗੀ ਬਣਾਈ ਜਾਵੇ।
ਹੂੰ ਹੂੰ
ਸੋ ਜਿੱਥੋਂ ਤੱਕ ਕਿ ਵਾਰਦਾਤ ਜੋ ਹੁੰਦੀ ਹੈ, ਸੋ ਅਸੀਂ ਸਾਡਾ ਫਰਜ਼ ਹੁੰਦਾ ਕਿ ਉਹ ਸਾਡੇ ਲਈ ਚੈਲੰਜ ਬਣ ਜਾਂਦੀ ਹੈ, ਉਹਨੂੰ ਅਸੀਂ ਜਿਹੜਾ ਟਰੇਸ ਕਰਨਾ ਹੁੰਦਾ। ਵਾਰਦਾਤ ਕੋਈ ਵੀ ਹੈ ਰੁਕ ਤਾਂ ਨਹੀਂ ਸਕਦੀ, ਪਰ ਸਾਡਾ ਚੈਲੰਜ ਹੁੰਦਾ ਕਿ ਅਸੀਂ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕਰੀਏ।
ਜੀ।
ਸੋ ਸਾਡੇ ਲਈ ਬੜਾ ਵੱਡਾ ਚੈਲੰਜ ਹੁੰਦਾ ਹੈ, ਭਾਵੇਂ ਕੋਈ ਮਰਡਰ ਹੋਵੇ, ਭਾਵੇਂ ਕੋਈ ਇਹੋ ਜਿਹੇ ਰੇਪ ਕੇਸ ਹੋਣ, ਕਿਉਂਕਿ ਇਹ ਦੇਖੋ ਹੁਣ ਮਾਨਯੋਗ ਸੁਪਰੀਮ ਕੋਰਟ ਅਤੇ ਹਾਈ ਕੋਰਟ ਜੀ ਦੀਆਂ ਹਦਾਇਤਾਂ ਮੁਤਾਬਕ ਜੋ ਤਿੰਨ ਸੌ ਛਿਹੱਤਰ ਦੇ ਮੁਕੱਦਮੇ ਨੇ ਉਹਦੇ ਵਿੱਚ ਤਫਤੀਸ਼ ਦਾ ਸਮਾਂ ਸਾਨੂੰ ਸੱਠ ਦਿਨ ਦਾ ਦਿੱਤਾ ਗਿਆ।
ਜੀ।
ਸੋ ਅਸੀਂ ਇਹ ਵੀ ਤਫਤੀਸ਼ ਮੁਕੰਮਲ ਕਰਕੇ ਸੱਠ ਦਿਨ ਦੇ ਵਿੱਚ ਵਿੱਚ ਜਿਹੜੀ ਚਲਾਨ ਜਿਹੜਾ ਟੂ ਕੋਰਟ ਕਰਵਾਇਆ ਗਿਆ, ਬੜੀ ਵਧੀਆ ਸੁਚੱਜੇ ਢੰਗ ਨਾਲ ਤਫਤੀਸ਼ ਹੋਈ, ਇਹਦੇ ਵਿੱਚ ਸਬੂਤ ਪ੍ਰੂਫ ਸਾਰੇ ਇਕੱਠੇ ਕਰਕੇ ਦਿੱਤੇ ਗਏ। ਸੋ ਇਸੇ ਕਰਕੇ ਹੀ ਮਾਨਯੋਗ ਜੱਜ ਸਾਹਿਬ ਨੇ ਜਿਹੜਾ ਇਸ ਨੂੰ ਬਾਰਾਂ ਸਾਲ ਦੀ ਸਜ਼ਾ ਸੁਣਾਈ। ਸੋ ਇਸੇ ਕਰਕੇ ਜੋ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਨਿਭਾਇਆ ਹੋਵੇ ਜਿਹੜਾ ਫਰਜ਼, ਉਹ ਕੁਛ ਨਾ ਕੁਛ ਤਾਂ ਫਿਰ ਰੰਗ ਲੈ ਕੇ ਆਉਂਦਾ ਨਾ ਜੀ।
ਜੀ। ਜੀ।
ਇਸੇ ਕਰਕੇ ਵੀ ਇਹ ਵਧੀਆ ਤਫਤੀਸ਼ ਹੋਣ ਦੇ ਕਾਰਨ ਹੀ ਜਿਹੜੇ ਦੋਸ਼ੀ ਨੂੰ ਜਿਹੜੀ ਸਜ਼ਾ ਮਿਲ ਸਕੀ। ਸੋ ਇਸੇ ਗੱਲਾਂ ਦੇ ਨਾਲ ਹੀ ਸਾਡੇ ਪੁਲਿਸ ਆਫੀਸਰ ਦਾ ਜਿਹੜਾ ਅਕਸ ਹੈ ਤੇ ਜਿਹੜਾ ਪਬਲਿਕ ਦੇ ਵਿੱਚ ਵਧੀਆ ਹੁੰਦਾ ਅਤੇ ਉਹਨਾਂ ਨੂੰ ਸਾਰਾ ਪੁਲਿਸ ਦੇ ਉੱਪਰ ਵਿਸ਼ਵਾਸ ਬਣਦਾ ਕਿ ਵਾਕਿਆ ਹੀ ਜਿਹੜੀ ਪੁਲਿਸ ਹੈ ਇਹ ਸਾਡੇ ਲਈ ਤਤਪਰ ਦਿਨ ਰਾਤ ਹਾਜ਼ਰ ਹੈ ਅਤੇ ਕਾਨੂੰਨ ਜਿਹੜਾ ਵਿਵਸਥਾ ਨੂੰ ਬਣਾ ਕੇ ਰੱਖਣਾ ਸਾਡਾ ਫਰਜ਼ ਬਣਦਾ। ਸੋ ਅਸੀਂ ਉਹ ਦਿਨ ਰਾਤ ਜਿਹੜਾ ਫਰਜ਼ ਨਿਭਾਉਂਦੇ ਹਾਂ।
ਅੱਜ ਕੱਲ੍ਹ ਧੁੰਦ ਪੈ ਰਹੀ ਹੈ, ਚੋਰੀਆਂ ਹੋਣ ਦੇ ਚਾਂਸਸ ਹੁੰਦੇ ਆ। ਸਾਡੀਆਂ ਪੀ ਸੀ ਆਰ, ਸਾਡੀਆਂ ਟੀਮਾਂ ਜਿਹੜੇ ਦਿਨ ਰਾਤ ਚੱਲਦੇ ਆ, ਸਾਡੇ ਡਿਊਟੀ ਆਫੀਸਰ ਐਸ ਐਚ ਓ ਸਾਰੀ ਸਾਰੀ ਰਾਤ ਬਾਹਰ ਰਹਿੰਦੇ ਨੇ ਜੀ।
ਜੀ।
ਸੋ ਇਸ ਕਰਕੇ ਮਿਹਨਤ ਜਿਹੜਾ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਸਾਰੇ ਤਹਿ ਦਿਲੋਂ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈ ਪੀ ਐਸ ਨੇ, ਸੋ ਉਹਨਾਂ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਮੋਗੇ ਦੇ ਵਿੱਚ ਬਹੁਤ ਵਧੀਆ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਿਆ ਹੋਇਆ। ਕੋਈ ਐਸੀ ਵਾਰਦਾਤ ਨਹੀਂ ਹੈਗੀ ਜਿਹੜੀ ਅਸੀਂ ਕਦੇ ਟਰੇਸ ਨਾ ਕੀਤੀ ਹੋਵੇ। ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ ਉਹਨੂੰ ਲੈ ਕੇ ਵੀ ਸਾਡੇ ਜਿਹੜੇ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਵਿੱਚ ਤਿੰਨ ਸੌ ਅਠੱਤਰ ਐਫ ਆਈ ਆਰ ਅਸੀਂ ਦਰਜ ਕੀਤੀਆਂ ਜੀ।
ਜੀ, ਜੀ।
ਦੋਸ਼ੀ ਹੈ ਜਿਹੜੇ ਉਹ ਛੇ ਸੌ ਅਠਵੰਜਾ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਹੈ ਤੇ ਦਸ ਕਿਲੋ ਸੱਤ ਸੌ ਸੱਤਰ ਗ੍ਰਾਮ ਦੇ ਕਰੀਬ ਹੈਰੋਇਨ, ਸੱਤ ਕਿਲੋ ਪੰਜ ਸੌ ਗ੍ਰਾਮ ਅਫੀਮ ਜਿਹੜੀ ਪੋਸਤ ਵਗੈਰਾ, ਉਸ ਤੋਂ ਬਾਅਦ ਬਿਆਲੀ ਹਜ਼ਾਰ ਰੁਪਇਆ ਜਿਹੜੀਆਂ ਗੋਲੀਆਂ ਹੋ ਗਈਆਂ ਬਿਆਲੀ ਹਜ਼ਾਰ, ਪੌਣੇ ਨੌ ਲੱਖ ਦੇ ਕਰੀਬ ਜਿਹੜੀ ਡਰੱਗ ਮਨੀ ਵਗੈਰਾ ਅਸੀਂ ਕਾਬੂ ਕੀਤੀ ਹੈ। ਅਤੇ ਜਿਹੜੇ ਨਸ਼ੇ ਕਰਨ ਵਾਲੇ ਬੱਚੇ ਸੀਗੇ ਉਹ ਅਸੀਂ ਇੱਕ ਸੌ ਬਹੱਤਰ ਜਿਹੜੇ ਬੱਚਿਆਂ ਨੂੰ ਨਸ਼ਾ ਛੁਡਾਊ ਸੈਂਟਰਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਜੀ।
ਜੀ।
ਸੋ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਤਾਂ ਜੋ ਕਿ ਸਾਡਾ PUNJAB ਨਸ਼ਾ ਮੁਕਤ ਹੋ ਸਕੇ ਤੇ ਕ੍ਰਾਈਮ ਫ੍ਰੀ ਹੋ ਸਕੇ। ਸਾਡੀ ਕੋਸ਼ਿਸ਼ ਦਿਨ ਰਾਤ ਇਹੀ ਹੁੰਦੀ ਹੈ ਜੀ। ਸੋ ਸਾਡੀ ਪੁਲਿਸ ਦੇ ਸਾਨੂੰ ਜਿਹੜਾ ਸਹਿਯੋਗ ਜਿਹੜਾ ਮਿਲਦਾ ਪਬਲਿਕ ਵੱਲੋਂ, ਉਹ ਹੁਣ ਕਾਫੀ ਮਿਲ ਰਿਹਾ ਅੱਗੇ ਨਾਲੋਂ। ਪਹਿਲਾਂ ਹੁੰਦਾ ਸੀਗਾ ਕਿ ਪੁਰਾਣੀ ਪੁਲਿਸ ਲੋਕ ਡਰਦੇ ਥਾਣੇ ਨਹੀਂ ਸੀ ਜਾਂਦੇ ਹੁੰਦੇ।
ਜੀ।
ਸੋ ਜਿਹੜੇ ਨਵੇਂ ਲੜਕੇ ਆਏ ਹੈ, ਨਵੇਂ ਐਸ ਐਚ ਓ ਲੱਗੇ ਹੈ, ਇਹਨਾਂ ਦੇ ਵਿੱਚ ਗੱਲ ਦਾ ਫਰਕ ਹੈ, ਪੜ੍ਹੀ ਲਿਖੇ ਜਮਾਤ ਹੈ। ਸੋ ਇਹ ਹਰੇਕ ਜਿਹੜੇ ਆਉਣ ਵਾਲੇ ਦੀ ਇੱਜ਼ਤ ਮਾਣ ਕਰਦੇ, ਆਦਰ ਮਿਲਦਾ ਥਾਣਿਆਂ ਦੇ ਵਿੱਚ ਉਹਨਾਂ ਨੂੰ। ਸੋ ਇਸੇ ਕਰਕੇ ਹੀ ਜਿਹੜੀ ਹੁਣ ਉਹਨਾਂ ਦਾ ਨਾਮ ਜਿਹੜਾ ਗੁਪਤ ਰੱਖਿਆ ਜਾਂਦਾ ਹੈ, ਸਾਨੂੰ ਜਿਹੜੇ ਗਾਹੇ ਬਗਾਹੇ ਇਨਫੋਰਮੇਸ਼ਨ ਦੇ ਦਿੰਦੇ ਨੇ। ਸੋ ਅਸੀਂ ਇਸੇ ਕਰਕੇ ਜਿਹੜੇ ਕ੍ਰਾਈਮ ਦੇ ਉੱਤੇ ਨੱਥ ਪਾਉਣ ਦੇ ਵਿੱਚ ਜਿਹੜੇ ਅਸੀਂ ਕਾਮਯਾਬ ਹੋ ਸਕਦੇ ਹਾਂ।
ਐਂਡ ਡਿਪਟੀ ਸਾਹਿਬ, ਇੱਕ ਬਹੁਤ ਮਾੜਾ ਟ੍ਰੈਂਡ ਚੱਲਿਆ ਪਿਛਲੇ ਕੁਝ ਕੁ ਹਫ਼ਤੇ ਤੋਂ, ਈਮੇਲ ਆ ਜਾਣੀਆਂ ਜੀ ਰੇਲਵੇ ਸਟੇਸ਼ਨ ਤੇ ਬੰਬ ਜਿਹੜਾ ਰੱਖਿਆ ਗਿਆ ਆ ਸਕੂਲ, ਜਿਵੇਂ ਰਾਤ ਕੱਲ ਤੁਹਾਨੂੰ ਈਮੇਲ ਆਈ, ਮੇਰੇ ਖਿਆਲ ਅੱਜ ਦੀ ਹੈ ਖਬਰ ਅਸੀਂ ਲਾ ਚੁੱਕੇ ਹਾਂ, ਟੈਲੀਕਾਸਟ ਕੀਤੀ ਮੈਂ ਹੁਣੇ, ਮੇਰੇ ਖਿਆਲ ਮੋਗਾ ਵੀ ਉਹਦੇ ਵਿੱਚ ਆ, ਅੰਮ੍ਰਿਤਸਰ ਦੇ ਕੁਝ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ, ਔਰ ਇੱਥੋਂ ਤੱਕ ਕਿ ਸਾਡੀ ਜਿਹੜੀ ਅਦਾਲਤ ਲੁਧਿਆਣੇ ਦੀ ਉਹਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਮਿਲੀ ਹੈ। ਉਸ ਤੋਂ ਬਾਅਦ ਟੋਟਲੀ ਜਿਹੜਾ ਹੈ ਉਹ ਕੰਮ ਬੰਦ ਕਰ ਦਿੱਤਾ ਗਿਆ, ਕੋਈ ਵੀ ਕੇਸ ਸੁਣਿਆ ਨਹੀਂ ਗਿਆ। ਸੋ ਇਹ ਜੋ ਕੁਛ ਵੀ ਹੋ ਰਿਹਾ ਹੈ ਜੀ, ਇਹ ਬਹੁਤ ਮਾੜਾ ਰੁਝਾਨ ਹੈ ਜੀ। ਹੁਣ ਪੁਲਿਸ ਜਿਹੜੀ ਹੈ ਇਹ ਕਿਹੜੀ ਕਿਹੜੀ ਥਿਊਰੀ ਤੇ ਕੰਮ ਕਰੇ? ਸੋ ਕਿਉਂਕਿ ਜਿਹੜੀ ਨਵੀਂ ਟੈਕਨੋਲੋਜੀ ਆ ਇਹ ਜਿਹੜੀ ਹੈ ਜਿੱਥੇ ਸਾਥ ਦਿੰਦੀ ਪੁਲਿਸ ਦਾ, ਨੋ ਡਾਊਟ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਬਹੁਤ ਜਲਦੀ ਤੁਸੀਂ ਅਰੈਸਟ ਕਰ ਲੈਂਦੇ ਹੋ, ਤੁਹਾਡੀ ਮਦਦ ਤੁਹਾਨੂੰ ਮਿਲਦੀ ਹੈ, ਪਰ ਨਾਲ ਨਾਲ ਇਹ ਜਿਹੜੀ ਇਹ ਲੁਕਣ ਮੀਚੀ ਵੀ ਬਹੁਤ ਖੇਡੀ ਜਾਂਦੀ ਹੈ ਇਸ ਦੇ ਵਿੱਚ। ਜਿਹੜੀ ਨਵੀਂ ਟੈਕਨੋਲੋਜੀ ਆ, ਬੰਦਾ ਕਿੱਥੇ ਬੈਠਾ ਆ ਉਹ ਜਨਰੇਟ ਕੋਈ ਨੰਬਰ ਹੋਰ ਕਰ ਲੈਂਦਾ। ਇਹ ਵੀ ਇੱਕ ਬਹੁਤ ਵੱਡੀ ਦੇਖਿਆ ਜਾਵੇ ਕਿ ਟੈਕਨੋਲੋਜੀ ਨੇ ਨੱਠ ਭੱਜ ਪਾਈ ਹੋਈ ਹੈ ਅਤੇ ਕਨਫਿਊਜ਼ ਕੀਤਾ ਹੋਇਆ ਹਰ ਡਿਪਾਰਟਮੈਂਟ ਨੂੰ, ਇਹ ਮੰਨਣਾ ਪਊਗਾ ਆਪਾਂ ਨੂੰ। ਔਰ ਤੁਸੀਂ ਦੇਖ ਲਓ ਕਿ ਹੁਣ ਆਪਾਂ ਗੱਲ ਕਰਦੇ ਹਾਂ ਇਸ ਸਾਧ ਦੀ ਅਤੇ ਇਸ ਸਾਧ ਦੇ ਨਾਲ ਰਿਲੇਟਡ ਅਮਰ ਸਿੰਘ ਮਹਿਰੋਂ ਇਸ ਸਾਧ ਨਾਲ ਜਿਸ ਨੇ ਪੰਗਾ ਪਿਆ ਸੀ, ਅਮਰ ਸਿੰਘ ਅੰਮ੍ਰਿਤਪਾਲ ਸਿੰਘ ਮਹਿਰੋਂ, ਇਹਦੇ ਬਾਰੇ ਵਿੱਚ ਜਿਹੜਾ ਨਜ਼ਰੀਆ ਕੀ ਹੈ, ਮਤਲਬ ਇਹਦਾ ਇਹਦੇ ਬਾਰੇ ਵਿੱਚ ਤੁਸੀਂ ਕੀ ਜਾਣਕਾਰੀ ਰੱਖਦੇ ਹੋ ਕਿ ਇਹ ਕਿਹੋ ਜਿਹਾ ਸਿਟੀਜ਼ਨ ਹੈ, ਮਤਲਬ ਇੰਡੀਅਨ ਸਿਟੀਜ਼ਨ ਕਿਹੋ ਜਿਹਾ ਹੈ ਇਹ, ਮਤਲਬ ਕਿ ਕਿਹੋ ਜਿਹਾ ਨਾਗਰਿਕ ਕਿਆ ਬਿਆ ਕੀਤੀ ਹੈ? ਇਹਦੇ ਬਾਰੇ ਵਿੱਚ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਪਾਈ ਜਾਂਦੀ ਹੈ ਜਦੋਂ ਅਸੀਂ ਸੋਸ਼ਲ ਮੀਡੀਆ ਨੂੰ ਫੋਲੋ ਕਰਦੇ ਹਾਂ ਤਾਂ।
ਦੇਖੋ ਜੀ, ਇਹਨਾਂ ਦੇ ਬਾਰੇ ਕਿਉਂਕਿ ਅਸੀਂ ਤਾਂ ਸੋਸ਼ਲ ਮੀਡੀਆ ਦੇ ਵਿੱਚ ਹੀ ਇਹਨਾਂ ਬਾਰੇ ਜਾਣਕਾਰੀ ਮਿਲੀ ਹੈ ਸਾਨੂੰ। ਚਲੋ ਇਹਨਾਂ ਨੇ ਆਵਾਜ਼ ਉਠਾਈ ਹੈ ਉਹਦੀ ਬਾਬੇ ਦੇ ਖਿਲਾਫ। ਸੋਸ਼ਲ ਮੀਡੀਆ ਦੇ ਵਿੱਚ ਜੋ ਵੀ ਆਉਂਦਾ ਰਿਹਾ ਉਹ ਤੁਹਾਨੂੰ ਵੀ ਪਤਾ, ਨਿਊਜ਼ ਆਉਂਦੀ ਰਹੀ, ਅਸੀਂ ਵੀ ਉਹੀ ਦੇਖਦੇ ਰਹੇ ਹਾਂ। ਇਹੀ ਮੈਨੂੰ ਇਹਦੇ ਬਾਰੇ ਜਾਣਕਾਰੀ ਹੈ, ਹੋਰ ਇਹਨਾਂ ਦੀ ਕੋਈ ਨਿੱਜੀ ਲਾਈਫ ਬਾਰੇ ਜਾਂ ਪਰਸਨਲ ਲਾਈਫ ਬਾਰੇ ਮੈਂ ਜ਼ਿਆਦਾ ਨਹੀਂ ਦੱਸ ਸਕਦਾ।
ਜੀ। ਕਰੜੀ ਸਜ਼ਾ ਸੁਣਾਉਣ ਵੇਲੇ ਜੱਜ ਸਾਹਿਬ ਨੇ ਇਸ ਸਾਧ ਬਾਰੇ ਜਿਹੜੀ ਜੱਜਮੈਂਟ ਦਿੱਤੀ ਆ, ਔਰ ਇੱਕ ਮੇਰੇ ਖਿਆਲ ਕਿ ਤੁਸੀਂ ਦੱਸਿਆ ਹੁਣੇ ਬਾਰਾਂ ਸਾਲ ਜਾਂ ਚੌਦਾਂ ਸਾਲ ਦੀ ਸਜ਼ਾ ਜੇਲ੍ਹ 'ਚ ਰਹਿਣਾ ਪਊਗਾ ਅਤੇ ਪਲੱਸ ਉਹਨੂੰ ਫਾਈਨ ਦੇਣਾ ਪਊਗਾ।
ਹਾਂਜੀ, ਬਿਲਕੁਲ ਬਿਲਕੁਲ, ਬਾਰਾਂ ਸਾਲ ਦੀ ਸਜ਼ਾ ਦਿੱਤੀ ਹੈ ਜੀ ਇਹਨੂੰ, ਨਾਲ ਫਾਈਨ ਵਗੈਰਾ ਵੀ ਦਿੱਤਾ। ਜੇਕਰ ਇਹ ਸਜ਼ਾ ਉਹਦੇ ਵਿੱਚ ਛੇ ਮਹੀਨੇ ਦੀ ਸਜ਼ਾ ਇੱਕ ਹੁੰਦੀ ਹੈ, ਇੱਕ ਤਿੰਨ ਮਹੀਨੇ ਦੀ, ਜੇਕਰ ਉਹ ਫਾਈਨ ਨਹੀਂ ਭਰੂਗਾ ਤਾਂ ਫਿਰ ਉਹਨੂੰ ਇਹ ਜਿਹੜੀ ਛੇ ਮਹੀਨੇ ਸਜ਼ਾ ਤੇ ਤਿੰਨ ਮਹੀਨੇ, ਨੌ ਮਹੀਨੇ ਸਜ਼ਾ ਹੋਰ ਵਧਾ ਦਿੱਤੀ ਜਾਊਗੀ ਜੀ।
ਜੀ ਡਿਪਟੀ ਸਾਹਿਬ, ਸੋ ਇਹ ਜਿਹੜਾ ਸਾਧ ਹੈ, ਹੁਣ ਤੁਸੀਂ ਦੱਸਿਆ ਕਿ ਇਹ ਜੇਲ੍ਹ ਦੇ ਵਿੱਚ ਬੰਦ ਹੈ ਔਰ ਉਹ ਤੁਸੀਂ ਜਾਣਦੇ ਹੋ ਕਿ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਲਾਸ ਨੇ, ਉਹਦੇ ਕਾਨੂੰਨ ਦੇ ਮੁਤਾਬਕ ਜਿਹੜੇ ਵਕੀਲ ਨੇ, ਤੁਹਾਨੂੰ ਪਤਾ ਹੈ ਕਿ ਉਹ ਉਹਨਾਂ ਨੇ ਆਪਣੀ ਰੋਟੀ ਰੋਜ਼ੀ ਹੈ, ਉਹਨਾਂ ਦਾ ਆਪਣਾ ਬਿਜ਼ਨਸ ਹੈ, ਉਹਨਾਂ ਨੇ ਆਪਣੇ ਐਂਗਲ ਦੇਖਣਾ, ਪੁਲਿਸ ਫੋਰਸ ਨੇ ਆਪਣੇ ਐਂਗਲ ਤੋਂ ਦੇਖਣਾ। ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜੋ ਇਨਸਾਫ ਦਵਾਇਆ ਉਸ ਔਰਤ ਨੂੰ, ਇਕੱਲੇ ਉਸ ਔਰਤ ਨੂੰ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਲੋਕ ਇਹੋ ਜਿਹਾ ਕੰਮ ਕਰਦੇ ਆ ਉਹਨਾਂ ਨੂੰ ਵੀ ਅਲਰਟ ਕਰ ਦਿੱਤਾ ਤੁਹਾਡੀ ਇਸ ਇਨਵੈਸਟੀਗੇਸ਼ਨ ਨੇ ਅਤੇ ਜੱਜ ਸਾਹਿਬ ਦੀ ਜੱਜਮੈਂਟ ਨੇ। ਤਾਂ ਇਹਦੇ ਨਾਲ ਫਿਰ ਆਉਣ ਵਾਲਾ ਜਿਹੜਾ ਸਮਾਂ ਹੈ, ਜਿਹੜੇ ਸਾਧ ਬਣਦੇ ਨੇ ਆਪਣੇ ਆਪ ਸੋ ਕਾਲਡ ਸਾਧ, ਉਹਨਾਂ ਨੂੰ ਐਟਲੀਸਟ ਇਹ ਸਮਝ ਆ ਜਾਂਦੀ ਕਿ ਜੇ ਅਸੀਂ ਇਹੋ ਜਿਹਾ ਕੰਮ ਕੰਟੀਨਿਊ ਕਰਾਂਗੇ ਜਾਂ ਕਰਦੇ ਸੀ, ਜੇ ਨਹੀਂ ਰੋਕਾਂਗੇ ਤਾਂ ਸਾਨੂੰ ਵੀ ਸਜ਼ਾ ਮਿਲ ਸਕਦੀ ਹੈ ਔਰ ਸਜ਼ਾ ਸਮੇਂ ਸਿਰ ਮਿਲਣੀ ਜਿਹੜਾ ਕਾਨੂੰਨ ਬਣਦਾ ਬਹੁਤ ਜ਼ਰੂਰੀ ਹੈ। ਸੋ ਅਸੀਂ ਜੱਜ ਸਾਹਿਬ ਨੂੰ ਵੀ ਸਲੂਟ ਕਰਦੇ ਹਾਂ ਤੇ ਆਪ ਜੀ ਦੀ ਇਨਵੈਸਟੀਗੇਸ਼ਨ ਦੇ ਵਾਸਤੇ ਵੀ ਅਸੀਂ ਸ਼ੁਭਕਾਮਨਾ ਪੇਸ਼ ਕਰਦੇ ਹਾਂ। ਬਰਾੜ ਸਾਹਿਬ, ਕੈਨੇਡਾ 'ਚ ਬੈਠੇ ਜਿਹੜੇ ਲੋਕ ਧਰਮਕੋਟ ਦੇ ਬਹੁਤ ਸਾਰੇ ਇੱਥੇ ਕੈਨੇਡਾ 'ਚ ਨੇ, ਜਦੋਂ ਸਾਨੂੰ ਸੁਣ ਰਹੇ ਨੇ, ਅੱਜ ਕੱਲ੍ਹ PUNJAB ਨੂੰ ਆਉਣ ਦਾ ਰੁਝਾਨ ਹੈ ਔਰ PUNJAB ਵਿੱਚ ਆਣ ਕੇ ਕਈ ਵਾਰੀ ਕੁਝ ਲੋਕਾਂ ਦੀਆਂ ਪਰਸਨਲ ਪ੍ਰੋਬਲਮਸ ਹੁੰਦੀਆਂ ਜਾਂ ਫਿਰ ਕੁਝ ਲੋਕ ਜਾਣੇ ਅਣਜਾਣੇ, ਤੁਸੀਂ ਜਾਣਦੇ ਹੋ ਕਿ ਕਈ ਵਾਰੀ ਗਲਤ ਇਨਫੋਰਮੇਸ਼ਨ ਦੇ ਕੇ ਲੋਕਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਆ। ਐਨ ਆਰ ਆਈ ਨੂੰ ਤੁਹਾਡਾ ਮੈਸੇਜ ਕੋਈ ਆਪਣਾ ਬਰਾੜ ਸਾਹਿਬ ਦੇਣਾ ਚਾਹੁੰਦੇ ਹੋ ਤਾਂ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਆਪ ਜੀ ਆਪ ਜੀ ਦੇ ਇਲਾਕੇ ਦੇ ਲੋਕ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਸੁਣ ਰਹੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਡਾ ਸੰਦੇਸ਼ ਤਾਂ ਐਨ ਆਰ ਆਈ ਨੂੰ ਵੀ ਹੈ ਜੀ, ਲੋਕਲ ਜਿਹੜੇ ਸਾਡੇ ਇੱਥੇ ਹੈਗੇ ਉਹਨਾਂ ਨੂੰ ਵੀ ਇਹੀ ਹੈ ਕਿ ਅਸੀਂ ਜਿਹੜਾ ਆਪਦੇ ਫਰਜ਼ ਨੂੰ ਪੂਰੀ ਤਰ੍ਹਾਂ ਜਿਹੜਾ ਨਿਭਾ ਰਹੇ ਹਾਂ। ਜੋ ਕਾਨੂੰਨ ਨੂੰ ਜਿਹੜਾ ਹੱਥ ਦੇ ਵਿੱਚ ਲਊਗਾ ਬਿਲਕੁਲ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਸਖਤ ਨਾਲ ਸਖਤੀ ਨਾਲ ਉਹਨੂੰ ਕਰੜੇ ਹੱਥਾਂ ਨਾਲ ਲਿਆ ਜਾਊਗਾ। ਸੋ ਜਿਹੜੇ ਐਨ ਆਰ ਆਈ ਸਾਡੇ ਵੀਰ ਬਾਹਰੋਂ ਆਉਂਦੇ ਵੀ ਨੇ ਇੱਥੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਡਰਨ ਦੀ ਝਿਜਕਣ ਦੀ ਲੋੜ ਨਹੀਂ ਹੈਗੀ। ਸੋ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਐਨ ਆਰ ਆਈ ਇੱਥੇ ਆਉਂਦਾ ਤਾਂ ਉਹ ਸਾਨੂੰ ਪਹਿਲਾਂ ਸਭ ਤੋਂ ਪੁਲਿਸ ਸਟੇਸ਼ਨ ਦੇ ਵਿੱਚ ਭਾਵੇਂ ਨੋਟ ਕਰਾ ਦਿਆ ਕਰੇ ਕਿ ਮੈਂ ਇਸ ਪਿੰਡ ਦਾ ਰਹਿਣ ਵਾਲਾ ਤੇ ਇੱਥੇ ਇਸੇ ਫਲਾਂ ਥਾਂ ਤੇ ਰਹਿੰਦਾ, ਕਿਉਂਕਿ ਪਿੱਛੇ ਜੇ ਇੱਕ ਦੋ ਵਾਰਦਾਤਾਂ ਕੋਈ ਐਨ ਆਰ ਆਈ ਨਾਲ ਹੋਈਆਂ ਸੀ ਜੋ ਉਹਦੇ ਨਾਲ ਥੋੜ੍ਹਾ ਪੈਨਿਕ ਕ੍ਰੀਏਟ ਹੋ ਜਾਂਦਾ। ਸੋ ਅਸੀਂ ਇਹ ਚਾਹੁੰਦੇ ਕਿ ਐਨ ਆਰ ਆਈ ਨੂੰ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈਗੀ ਸਾਡੇ ਹੁੰਦਿਆਂ। ਜੇ ਕੋਈ ਇਹੋ ਜਿਹੀ ਉਹਨਾਂ ਨੂੰ ਖਤਰਾ ਮਹਿਸੂਸ ਹੁੰਦਾ ਤਾਂ ਉਹ ਬੇਝਿਜਕ ਹੋ ਕੇ ਸਾਨੂੰ ਇੱਕ ਸੌ ਬਾਰਾਂ 'ਤੇ ਕਾਲ ਕਰ ਦੇਣ ਬੇਸ਼ੱਕ, ਚਾਹੇ ਸਾਡੇ ਪੁਲਿਸ ਸਟੇਸ਼ਨ ਜਾਂ ਐਸ ਐਚ ਓ ਸਾਹਿਬ ਨਾਲ ਜਾਂ ਮੇਰੇ ਨਾਲ ਸਿੱਧਾ ਰਾਬਤਾ ਕਾਇਮ ਕਰ ਸਕਦੇ ਹਨ। ਸਾਡੇ ਧਰਮਕੋਟ ਏਰੀਏ ਦੇ, ਮੋਗੇ ਏਰੀਏ ਦੇ ਮਾਨਯੋਗ ਐਸ ਐਸ ਪੀ ਸਾਹਿਬ ਦਾ ਨੰਬਰ ਸਾਰਿਆਂ ਦੇ ਪਾਸ ਹੁੰਦਾ ਹੈ, ਪਬਲਿਸ਼ਰ ਹੋਇਆ ਹੋਇਆ ਸਾਰਾ। ਸੋ ਅਸੀਂ ਉਹਨਾਂ ਲਈ ਸਾਡਾ ਤਾਂ ਮੈਸੇਜ ਇਹੀ ਹੈ ਕਿ ਅਸੀਂ ਤਤਪਰ ਜਿਹੜੀ ਪਬਲਿਕ ਦੀ ਸੇਵਾ ਦੇ ਲਈ ਹਾਜ਼ਰ ਹਾਂ। ਸੋ ਇਹ ਸਾਡੇ ਭਰਾ ਨੇ, ਇੱਥੋਂ ਹੀ ਗਏ ਨੇ, ਸੋ ਅਸੀਂ ਇੰਨੀ ਸੇਵਾ ਦੇ ਲਈ ਹਰ ਵਕਤ ਹਾਜ਼ਰ ਹਾਂ ਜੀ।
Last question for information public ਵਾਸਤੇ, ਸਰਦਾਰ ਜਸਵਿੰਦਰ ਸਿੰਘ ਬਰਾੜ ਸਾਹਿਬ ਸਾਡੇ ਡਿਪਟੀ ਸੁਪਰਡੈਂਟ ਪੁਲਿਸ ਨਾਲ ਗੱਲਬਾਤ ਕਰ ਰਹੇ ਸੀ ਧਰਮਕੋਟ ਤੋਂ। ਧਰਮਕੋਟ ਦੇ ਵਿੱਚ ਤੁਹਾਡੇ ਥੱਲੇ ਕਿੰਨੇ ਥਾਣੇ ਨੇ ਅਤੇ ਕਿੰਨੀਆਂ ਚੌਂਕੀਆਂ ਨੇ ਤੇ ਕਿੰਨੀ ਕੁ ਸਾਡੇ ਟੋਟਲ ਪਿੰਡ ਨੇ, ਕੋਈ ਏਰੀਆ ਤੁਹਾਡਾ ਕਿਹੜਾ ਕਿਹੜਾ ਡਿਸਕ੍ਰਾਈਬ ਕਰੋਗੇ?
ਹਾਂਜੀ, ਮੇਰੇ ਤਕਰੀਬਨ ਜੀ ਚਾਰ ਪੁਲਿਸ ਸਟੇਸ਼ਨ ਨੇ ਜੀ। ਇੱਕ ਪੁਲਿਸ ਸਟੇਸ਼ਨ ਧਰਮਕੋਟ ਹੈਗਾ ਜੀ ਮੇਰਾ, ਉਸ ਤੋਂ ਉਸ ਤੋਂ ਬਾਅਦ ਇੱਕ ਮੇਰਾ ਪੁਲਿਸ ਸਟੇਸ਼ਨ ਫਤਿਹਗੜ੍ਹ ਪੰਚਤੂਰ ਹੈਗਾ ਜੀ, ਇੱਕ ਕੋਟ ਈਸੇ ਖਾਂ ਪੁਲਿਸ ਸਟੇਸ਼ਨ ਹੈ, ਇੱਕ ਮਹਿਣਾ ਪੁਲਿਸ ਸਟੇਸ਼ਨ ਹੈ ਜੀ।
ਜੀ।
ਚਾਰ ਪੁਲਿਸ ਸਟੇਸ਼ਨ ਪੈਂਦੇ ਨੇ ਜੀ ਅਤੇ ਚਾਰ ਹੀ ਜਿਹੜੀਆਂ ਚੌਂਕੀਆਂ ਇਹਦੇ ਅੰਡਰ ਪੈਂਦੀਆਂ ਨੇ ਜੀ। ਉਹਦੇ ਵਿੱਚ ਇੱਕ ਸਾਡੀ ਕਮਾਲਕੇ ਚੌਂਕੀ ਹੈ ਜੀ, ਇੱਕ ਕਿਸ਼ਨਪੁਰਾ ਚੌਂਕੀ ਹੈਗੀ ਹੈ, ਇੱਕ ਸਾਡੇ ਦੌਲੇ ਵਾਲਾ ਪਿੰਡ ਕਾਫੀ ਮਸ਼ਹੂਰ ਹੈ ਉਹਦੀ ਚੌਂਕੀ ਹੈਗੀ ਹੈ, ਇੱਕ ਸਾਡੇ ਬਲਖੰਡੀ ਚੌਂਕੀ ਹੈ ਜੀ। ਚਾਰ ਜਿਹੜੀਆਂ ਚੌਂਕੀਆਂ ਤੇ ਚਾਰ ਹੀ ਸਾਡੇ ਜਿਹੜੇ ਪੁਲਿਸ ਸਟੇਸ਼ਨ ਨੇ ਅਤੇ ਇੱਕ ਸੌ ਪੈਂਹਠ ਪਿੰਡ ਨੇ ਜੀ ਸਾਡੇ ਜਿਹੜੇ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਟੋਟਲ ਇੱਕ ਸੌ ਪੈਂਹਠ ਪਿੰਡ ਪੈਂਦੇ ਨੇ ਜੀ।
ਜੀ ਡਿਪਟੀ ਸਾਹਿਬ, ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਬਤੌਰ ਡੀਐਸਪੀ ਧਰਮਕੋਟ?
ਮੈਨੂੰ ਜਸਟ ਅਜੇ ਦੋ ਮਹੀਨੇ ਹੀ ਹੋਏ ਆ ਜੀ। ਇਸ ਤੋਂ ਪਹਿਲਾਂ ਮੈਂ ਜਦੋਂ ਇੰਸਪੈਕਟਰ ਸੀਗਾ ਜੀ ਡੇਢ ਸਾਲ ਪਹਿਲਾਂ, ਉਦੋਂ ਡੇਢ ਸਾਲ ਮੈਂ ਇੱਥੇ ਐਸ ਐਚ ਓ ਰਿਹਾ ਜੀ। ਇੱਥੇ ਐਸ ਐਚ ਓ ਦੇ ਤੌਰ ਤੇ ਬਤੌਰ ਮੈਂ ਸੇਵਾ ਨਿਭਾ ਚੁੱਕਿਆ ਜੀ ਪਹਿਲਾਂ।
ਮੇਰੇ ਖਿਆਲ ਕਿ ਮੈਂ Punjab ਲਾਸਟ ਈਅਰ ਆਇਆ, ਉਸ ਵੇਲੇ ਤੁਹਾਡੇ ਇਸ ਪੋਸਟ ਤੇ ਇੱਕ ਹੋਰ ਡਿਪਟੀ ਸਾਹਿਬ ਸੀਗੇ, ਉਹਨਾਂ ਨੂੰ ਮੈਂ ਜ਼ਰੂਰ ਮਿਲਿਆ, ਪਰ ਮੇਰੇ ਖਿਆਲ ਕਿ ਆਪ ਜੀ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ ਆਪਣੇ ਮੋਗੇ ਦੇ ਵਿੱਚ। ਔਰ ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਹ ਸਾਲ ਖੁਸ਼ੀਆਂ ਵਾਲਾ ਹੋਵੇ ਅਤੇ ਪੁਲਿਸ ਫੋਰਸ ਲਈ ਤੰਦਰੁਸਤੀ ਵਾਲਾ ਹੋਵੇ ਅਤੇ ਇਸ ਤਰ੍ਹਾਂ ਤੁਸੀਂ ਕ੍ਰਿਮੀਨਲ ਲੋਕ ਜਿਹੜੇ ਨੇ ਉਹਨਾਂ ਦੀ ਗਿਣਤੀ ਤਦੇ ਘਟੇਗੀ ਜੇ ਲੋਕ ਸਾਥ ਦੇਣਗੇ ਅਤੇ ਲੋਕਾਂ ਨੂੰ ਇਨਸਾਫ ਮਿਲੇਗਾ। ਤੇ ਜੱਜ ਸਾਹਿਬ ਦੀ ਜੱਜਮੈਂਟ ਨੇ ਇਹ ਸਭ ਕੁਝ ਸਾਬਤ ਕਰ ਦਿੱਤਾ ਆ ਕਿ ਜਿਹੜੇ ਲੋਕ ਕ੍ਰਿਮੀਨਲ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ, ਤਦ ਹੀ ਲੋਕ ਜਿਹੜੇ ਨੇ ਉਹ ਕ੍ਰਾਈਮ ਤੋਂ ਦੂਰ ਜਾਣਗੇ। ਡਿਪਟੀ ਸਾਹਿਬ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you, ਧੰਨਵਾਦ।
ਆਓ ਅਸੀਂ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਨਾਲ ਨਾਲ।